ਸਵਾਗਤ ਹੈ ਕਿਸਾਨ ਵੀਰੋ ਹੋੜਾ ਢਿੱਲੋਂ ਡੇਰੀ ਫਾਰਮ ਬਠਿੰਡਾ ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਆਪਣਾ ਮੋਬਾਈਲ ਨੰਬਰ ਹੈਗਾ 9878123917 ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਕਿਉਂਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੇ ਆਪਣਾ ਵੀਰੇ ਚੈਨਲ ਚੰਗਾ ਲੱਗਦਾ ਕਿਵੇਂ ਕੰਮ ਕਰ ਲੱਗਦਾ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਅੱਜ ਦੀ ਵੀਡੀਓ ਹੈਗੀ ਪਿੰਡ ਭਗਤਾ ਭਾਈ ਦਾ ਇੱਕ ਐਚਐਫ ਨਸਲ ਦੀ ਗੱਬਣ ਬੈੜ ਤੇ ਦੂਜੀ ਸੂਈ ਸਵਾਈ ਜੇਰ ਜੱਪਾ ਡਾਨਾ ਜੇਰ ਵੀ ਤੁਹਾਨੂੰ ਵੀਡੀਓ ਜੀ ਦਿਖਾਵਾਂਗੇ ਤੇ ਵੀਡੀਓ ਨੇ ਐਂਡ ਤਾਂ ਹੀ ਬਣੇ ਰਿਓ ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਣਗੇ ਆ ਜਾ ਵੀਰੇ ਹਾਂਜੀ ਬਾਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬਾਈ ਹੋ ਠੀਕ ਠਾਕ ਹੋ ਜੀ ਵਧੀਆ ਵਧੀਆ ਤੇ ਆਪਾਂ ਤੁਹਾਡੀ ਵੀਡੀਓ ਪਾ ਕੇ ਅੱਠ ਕਿ ਦਿਨ ਹੋ ਗਏ ਬੈਗ ਅਸੀਂ ਬਸ ਹਾਂ ਹਾਂ ਬਾਈ ਬਸ ਓਕੇ ਤੇ ਨੰਬਰ ਬੋਲੀ ਵੀਰੇ ਇਸ ਵਾਰ ਨੰਬਰ ਹੈਗਾ 8196015435 ਦੁਬਾਰਾ ਫੇਰ ਰਿਪੀਟ ਕਰ ਦੇ 8196015435 ਓਕੇ ਤੇ ਅੱਜ ਵੀਰੇ ਦੋ ਵੇੜਾਂ ਆਈਆਂ ਦੋ ਵੇੜਾਂ ਬਈ ਇੱਕ ਤਾਜੀ ਸੂਈ ਆ ਤੇ ਬਸ ਰਾਤ ਨੂੰ ਸੂਵੇ ਸੜ ਕੇ ਸੂਵੇ ਮੈਂ ਡੰਗ ਥੜੀ ਦੀ ਦੂਜਾ ਸੂ ਆ ਗਈ ਦੂਜਾ ਦੂਜੀ ਵੀ ਦੂਜਾ ਸੂਆ ਦੋਵੇਂ ਦੂਜਾ ਦੂਜਾ ਸੂਆ ਕਿਉਂਕੋ ਜਵਾਨੀ ਵਾਲੇ ਡੰਗਰੀ ਲਈਦੇ ਆ ਠੀਕ ਆ ਵੀਰੇ ਇਹ ਚ ਪਹਚਾ ਗਈ ਹਨਾ ਹਾਂ ਤੇ ਵੀਰੇ ਕੀ ਡਿਟੇਲ ਲਈ ਦੱਸੀ ਆ ਪਹਿਲੇ ਸੂਏ ਦੀ ਪਹਿਲੇ ਸੂ ਦਾ ਭਾਈ ਦੁੱਧ ਮਾਲਕ ਨੇ ਚੋਇਆ 15-16 ਕਿਲੋ ਓਕੇ ਐਸ ਕੀ ਤਾਂ ਗਾਂ ਭਈ ਸੇਵਾ ਦਾ ਆਪਣੇ ਦਾ ਭਰਿਆ ਢੋਲ ਹਨਾ ਸਾਰਾ ਕੋਲ ਸਾਹਮਣੇ ਆ ਪਰ ਠੰਡੀ ਸੀ ਲਾ ਉਮੀਦ ਆਪਾਂ 20 ਦੀ ਲਾ ਸਕਦੇ ਹਾਂ ਅੱਕੇ ਭਈ ਥਾਰਾ ਇਹਦਾ ਖੁੱਲ੍ਹੇ ਹੀ ਮੰਨ ਲਾ ਲਈ। ਨਹੀਂ ਵਧੀਆ ਗੱਲ ਆ ਕਿ ਘੱਟ ਹੀ ਦੱਸੋ 2 ਲੀਟਰ। ਆ ਦੇਖੋ ਵੀਰੇ ਮੈਂ ਤੁਹਾਨੂੰ ਥਾਣੇ ਲੇਵਾ ਨੇੜੇ ਤੋਂ ਚੈੱਕ ਕਰਾਉਣਾ। ਤੇ ਪਵੰਦੀ ਹੁਣੇ ਸੂਪ ਹੈ ਕੋਈ ਇਹੋ ਜੀ ਗੱਲ ਨਹੀਂ ਕਿੰਨੇ ਦਿਨ ਘੱਟ ਜੂਗੀ। ਬਸ ਡੰਗ ਨਹੀਂ ਘੱਟੂਗੀ ਭਾਈ। ਰਾਤ ਨੂੰ ਸੂਪ ਹੈ ਨਾ ਜਾਂ ਤੜਕੇ ਸੂਪ। ਥਾਣੇ ਲੇਵਾ ਸਾਨੂੰ ਮੈਂ ਮੋਰ ਤੋਂ ਚੈੱਕ ਕਰਾ ਦਨਾ ਦੇਖੋ ਵੀਰੇ। ਥਾਣੇ ਲੇਵਾ ਇੱਕ ਨੰਬਰ ਤੇ ਫੇਰ ਕੁਆਲਿਟੀ ਕਰੋ ਚੱਕ ਬੱਸੀ ਦੀ ਇੱਕ ਨੰਬਰ ਕੰਨ ਕੁੱਨ ਪੂਰਾ ਵਧੀਆ ਮੱਥੇ ਦੇ ਟੋਆ ਵਗੈਰਾ ਪੂਰਾ ਵਧੀਆ ਤੋਰੀ ਵੀਰੇ। ਪੂਰੀ ਚੰਗੀ ਤੇ ਪੂਰੀ ਕੋ ਵਧੀਆ ਗਈ ਡੱਬ ਡੁੱਬ ਪੂਰੇ ਵਧੀਆ ਗਏ ਤੇ ਦੁੱਧ ਦੇ ਦੇਣਾ ਭਾਉਂਦੀ ਹੁਣ ਸੂਪੇ ਸੇਲ ਸੂਲ ਪੂਰੀ ਆ ਬ੍ਰਿੰਸ ਬੱਸ ਹਾਂ ਹਾਂ ਓਕੇ ਮੋੜ ਲਿਓ ਕੀ ਡਿਮਾਂਡ ਆਊਗੀ ਇਹਦੀ ਪਹਿਲੇ ਨੰਬਰ ਵਾਲੇ ਦੀ ਇਹਦਾ 6000 ਆਤੀ ਆ ਬਈ ਮੌਕੇ ਤੇ ਮਾਨ ਤਾਨ ਹੋ ਜਾ ਮਾਨ ਤਾਨ ਕਰ ਦਾਂਗੇ ਓਕੇ ਕਰ ਲਿਓ ਬਾਜ ਨਾਲ ਸੰਪਰਕ ਇੱਕ ਮਿੰਟ ਮੈਂ ਤੁਹਾਨੂੰ ਵੀਰੇ ਆ ਦੇਖੋ ਜੀ ਮਿਲਕਮੈਨ ਦੇਖੋ ਰਸੇ ਵਰਗੇ ਆਉਂਦੀਆਂ ਠਣਾ ਦਾ ਗਾਇ ਪੂਰੇ ਵਧੀਆ ਤਿਆਰੇ ਥਾਂ ਨਿਕੜਵੇਂ ਪੀੜੀ ਦੇ ਪਾਬਿਆਂ ਵਰ ਗਿਆ ਤੇ ਕਦ ਗੁੱਦ ਪੂਰਾ ਵੱਡਾ ਆ ਦੇਖੋ ਉਹ ਜਾ ਕੰਮ ਹੋ ਗਿਆ ਯਾਰ ਠੀਕ ਆ ਠੀਕ ਆ ਵੀਰੇ ਓਕੇ ਬਸ ਇਹ ਫੇਸ ਕੁਆਲਿਟੀ ਕਰੋ ਚੈੱਕ ਮਗਰ ਤੋਂ ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿਆਂ ਆ ਦੇਖੋ ਜੀ ਪੂਰੇ ਵੱਡੇ ਗੱਦ ਕਾਢ ਦੀ ਆ ਕੋਈ ਛੋਟੀ ਨਾ ਗਿਓ ਮੁੱਲ 65000 ਤੇ ਬਾਕੀ ਦੀ ਮੌਕੇ ਦੇ ਮਾਨਤਾਨ ਤੁਹਾਡਾ ਹੋ ਜਾਣਾਗਾ ਜਿਹੜੀ 2 ਨੰਬਰ ਵਾਲੀ ਆ ਵੀਰੇ ਸੁਭਾਸਾ ਜੀ ਇਹ ਵੀ ਦੂਜਾ ਸੂਈ ਆ ਬਾਈ ਓਕੇ ਬਾਈ ਨੂੰ ਜ਼ੇਰ ਪੈ ਗਈ ਇਹਦੀ ਆ ਪਈਆ ਦਿਖਾ ਦੇ ਜ਼ੇਰ ਦਿਖਾ ਦਿੰਦੇ ਆਪਾਂ ਆ ਦੇਖੋ ਵੀਰੇ ਠੰਡੀ ਸੀ ਆ ਬਾਈ ਆਣੀ ਪਾ ਲੈ ਆਣੀ ਬਹਿ ਜਾ ਪੂਰੀ ਫੁੱਲ ਪ੍ਰੋਪਰ ਜ਼ੇਰ ਪਈ ਹੋਵੇ ਵੀਰੇ ਤੇ ਕੋਈ ਐ ਨਹੀਂ ਵੀ ਕੋਈ ਲੜ ਰਹਿ ਗਿਆ ਹੋਵੇ ਜਾਂ ਕੋਈ ਹੋਰ ਜ਼ੇਰ ਪਈ ਹੋਵੇ ਪ੍ਰੋਪਰ ਤੇ ਕਦੋਂ ਠੀਕ ਆ ਵੀਰੇ ਕਰਾ ਦੇ ਵਰਧਾਨਾ ਚੱਕਰਾ ਹੀ ਦੇ ਆ ਗਲਾਸ ਵਰਗਾ ਥਣ ਦਾ ਜਦੋਂ ਥੋੜੀ ਕ੍ਰੋਸ ਆ ਜੇ ਆ ਹੀ ਜਾਂਦਾ ਵਧੀਆ ਤੇ ਜਿਵੇਂ ਮਰਜ਼ੀ ਚੋਈ ਚੱਲੋ ਵੀਰੇ ਆ ਤਾਂ ਕਮਾਲ ਆ ਕੋਈ ਨਿਆਣੇ ਦੀ ਵੀ ਨਹੀਂ ਲੋੜ ਮੂਹਰੇ ਹੋਰ ਮਾਰਦੇ ਥੋੜੀਆਂ ਜਿਹੀਆਂ ਤੇ ਬਰੇ ਸੁਭਾਸ ਕਿੰਨਾ ਕ ਦੁੱਧ ਤੇ ਕੱਢ ਲਿਆ ਬੋਲਾ ਦੁੱਧ ਵਿੱਚ ਤਿੰਨ ਚਾਰ ਕਿਲੋ ਚੋਟਾ ਠੀਕ ਆ ਵਧੀਆ ਗੱਲ ਆ ਹਾਂ ਅਮਰ ਆਏ ਬਈ ਗਰਮੀ ਆ ਮੱਚ ਜਾਂਦੀਆਂ ਹਾਂ ਓਕੇ ਓਕੇ ਤੇ ਕਿੰਨਾ ਚਿਰ ਹੋ ਗਿਆ ਨੂੰ ਸੂਈ ਨੂੰ ਬਾਬਾ ਤਿੰਨ ਘੰਟੇ ਹੋਇਆ ਦੋ ਘੰਟੇ ਚੀਰ ਸੂ ਆਇਆ ਦਾ ਵੀ ਦੂਜਾ ਤੇ ਕਿੰਨਾ ਦੁੱਧ ਕੱਢ ਦੂਗੀ ਇਹ ਸੁੱਧ ਪਾ ਦੂਗਾ 15 16 ਕਿਲੋ ਬੜੇ ਆਰਾਮ ਨਾਲ ਪਾਊਗਾ ਤੇ ਮੁੱਲ ਇਹਦਾ ਜਮ ਹੁ ਜਾਇਜ਼ ਖਿੱਚ ਕੇ ਜੇ ਦੱਸ ਦੇ ਇਹਦਾ 55000 ਰੁਪਏ ਮਾਨਦਾਨ ਹੋ ਜਾਊਗਾ ਮਾਨਦਾਨ ਕਰਦਾ ਵੀਰੇ ਆ ਦੇਖੋ ਫੇਸ ਕੁਆਲਿਟੀ ਦੇਖੋ ਸੀਲ ਠੰਡੀਆਂ ਤੇ ਕਾਲੀ ਸੂ ਪਰ ਗਈ ਪਈ ਐ ਨਹੀਂ ਕੋਈ ਰੰਗ ਦੇ ਵਿੱਚ ਕੋਈ ਕਮੀਆਂ ਪੂਰੀ ਤੇਜ ਰੰਗ ਦੁੱਧ ਵੀ ਹੁਣ ਤਾਜੀ ਸੂਈ ਆ ਪਾਉ ਵੀ ਪਲੱਸ ਫੈਡ ਵਾਲਾ ਹਨਾ ਵੀਰੇ ਫੈਡ ਵਾਲਾ ਦੱਬਾਉਂਗੀ ਐ ਕੋਈ ਗੱਲ ਠੀਕ ਆ ਵੀਰੇ ਤੇ ਮਗਰ ਕੀ ਆ ਗਿਆ ਦੇ ਮਗਰ ਬੱਚਾ ਬਈ ਓਕੇ ਪਣਾ ਵੀ ਆਈ ਨਿਆਣਾ ਸੱਟ ਕੇ ਆਈ ਨਾ ਸੱਟ ਕੇ ਆਈ ਹੋਗਾ ਨਹੀਂ ਬਹੁਤ ਬਹੁਤ ਵਧੀਆ ਵੀਰੇ ਬਹੁਤ ਚੰਗੀ ਆ ਆ ਦੇਖੋ ਕੀ ਬਾਤ ਆ ਆਦਾ ਵੀਰੇ ਪਾ ਦਿਓ ਵੀਰ ਦੇ ਖਾਤੇ 'ਚ ਪੈਸੇ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਜਿਵੇਂ ਮਰਜ਼ੀ ਮੰਗਾ ਲਿਓ ਪੂਰੀ ਚੰਗੀ ਬੈੜ ਹੈਗੀ ਤੇ ਮੱਝ ਜੇ ਤੁਸੀਂ ਲੈਣ ਜਾਓਗੇ ਲੱਖ ਸਵਾ ਲੱਖ ਦੀ ਮਿਲੂਗੀ ਤੇ ਦੁੱਧ ਆਪਾਂ ਕਿੰਨਾ ਦੱਸੇ ਕਿੰਨਾ ਕਢ ਦੂਗੀ ਦੁੱਧ 1500 ਦਾ ਕਿਲੋ ਬਾਈ ਮਾਓ ਓਕੇ ਬਾਈ ਦੀਆਂ ਜਾਇਜ਼ ਗੱਲਾਂ ਜਮਾਂ ਨਹੀਂ 20 ਕਹਿਹੰਦਾ ਉਹਦਾ ਕੋਈ ਫਾਇਦਾ ਨਹੀਂ ਆਹ ਦੇਖੋ ਜੀ ਪਹਾਉਂ ਦੀ ਮਗਰ ਦੀ ਮਾਰੀ ਚੱਲੋ ਧਾਰਾ ਆਹਦਾ ਵੀਰ ਨੇ ਨਜ਼ਾਰਾ ਲਿਆਤਾ ਓਕੇ ਓਕੇ ਨਹੀਂ ਓਕੇ ਤੇ ਡਿਮਾਂਡ ਇਹਦੀ 55000 ਮੌਕੇ ਤੇ ਮਾਨਤਾਨ ਹੋ ਜਾਊਗਾ ਦੋ ਬੈੜਾਂ ਦੀ ਤੁਹਾਨੂੰ ਦੁਨੇ ਦਿਖਾ ਦਿੱਤਾ ਨੰਬਰ ਫੇਰ ਬੋਲ ਦੇ ਵੀਰੇ ਇਸ ਵਾਰ 8196015435 ਪਿੰਡ ਭਗਤਾ ਭਾਈਕਾ ਜਿਹੜਾ ਬਠਿੰਡਾ ਤੇ ਪੂਤਾ ਵਾਲੇ ਖੂਹ ਤੇ ਬੈਕਸਾਈਡ ਆਪਣਾ ਘਰ ਆ ਜਾਂਦਾ ਕੋਈ ਕੋਈ ਕਿਸੇ ਵੀਰ ਨੇ ਆਉਣਾ ਪਿੰਡ ਭਗਤਾ ਭਾਈਕਾ ਤਸੀਲ ਫੂਲ ਆਮ ਪ੍ਰਾਪੁਰ ਤੇ ਜ਼ਿਲ੍ਹਾ ਬਠਿੰਡਾ ਭਗਤਾ ਦਾ ਮਸ਼ਹੂਰ ਪਿੰਡ ਆ ਹਾਂ ਹਾਂ ਬਾਈ ਬਰਨਾਲਾ ਦਵਾਜਖਾਨਾ ਹਾਈਵੇ ਤੇ ਆਜਾ ਠੀਕ ਆ ਦੋ ਬੈੜਾਂ ਸੀ ਦੁਨੇ ਤੁਹਾਨੂੰ ਦਿਖਾ ਦਿੱਤੀਆਂ ਦੋ ਨੰਬਰ ਵਾਲੀ ਸੂਈ ਸਬਾਈ ਤੇ ਧਾਰਾਂ ਦੂਰਾਂ ਤੁਹਾਨੂੰ ਚੈੱਕ ਕਰਾ ਦਿੱਤੀਆਂ ਥਾਣ ਮੈਂ ਤੁਹਾਨੂੰ ਫੇਰ ਨੇੜੇ ਤੋਂ ਚੈੱਕ ਕਰਾਉਣਾ ਦੇਖੋ ਵੀਰੇ ਪੂਰੀ ਸੀਲ ਆ ਬਾਈ ਨੇ ਤਿੰਨ ਚਾਰ ਵਾਰੀ ਬਿਹੜੇ ਚ ਖੜਾ ਕੇ ਵੀ ਧਾਰਾ ਮਾਰਤੀਆਂ ਖੜਾ ਕੇ ਫੇਰ ਮਾਰਤੀਆਂ ਮਗਰ ਆ ਗਿਆ ਬੱਚਾ ਤੇ ਆ 2 ਨੰਬਰ ਵਾਲੀ ਹੈਗੀ ਪਹਿਲੇ ਨੰਬਰ ਵਾਲੀ ਹੈਗੀ ਪੂਰੀ ਚੰਗੀ ਆ ਦੁੱਧ ਚੰਗਾ ਦੇ ਦੂਗੀ ਤੇ ਇਹਦਾ ਮੁੱਲ ਬਾਈ ਨੇ 62000 ਕਰਿਆ ਮੌਕੇ ਤੇ ਮਾਨਤਾਮ ਹੋ ਜਾਣਾਗਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤੈਅਦ ਲੋ ਧੰਨਵਾਦ ਜਲਦ ਮਿਲਦੇ ਆਂ ਕਿ ਨਵੀਂ ਵੀਡੀਓ ਦੇ ਨਾਲ